ਜਨਾਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਅੱਜ ਤੁਸੀਂ ਸਾਡੇ ਪੰਜਾਬ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮਾਂ-ਪਿਓ ਦੇ ਨਾਂ ਨੂੰ ਉੱਚਾ ਕੀਤਾ, ਸਾਡੇ ਪੰਜਾਬ ਦਾ ਨਾਂ ਉੱਚਾ ਕਰਨਗੇ। ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਨਾਂ ਐਸ.ਕੇ. ਲੂਥਰਾ, ਮੈਂ ਡਿਪਟੀ ਕਮਿਸ਼ਨਰ ਕਸਟਮ ਚੋਂ ਰਿਟਾਇਰਡ ਹਾਂ।
ਕਸਟਮ?
ਕਸਟਮ ਚੋਂ। ਮੈਨੂੰ ਰਿਟਾਇਰ ਹੋਏ ਨੂੰ 14-15 ਸਾਲ ਹੋ ਗਏ ਨੇ। ਮੈਡਮ ਜੀ ਬੈਠੇ ਨੇ, ਮੈਂ ਇਹਨਾਂ ਕੋਲ ਇੱਕ ਦੋ ਵਾਰੀ ਪੇਸ਼ ਹੋ ਚੁੱਕਾ ਵੈਸੇ ਹੀ ਕਿਸੇ ਅਫੀਸ਼ੀਅਲ ਕੰਮ 'ਚ, ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ।
ਅੱਛਾ।
ਮੈਂ ਉਦੋਂ ਇਹਨਾਂ ਕੋਲ ਇੱਕ ਦੋ ਵਾਰੀ ਗਿਆ ਸੀ। ਗੱਲ ਚੱਲੀ ਸੀ ਯੁੱਧ ਨਸ਼ਿਆਂ ਵਿਰੁੱਧ।
ਜੀ।
ਸਨ 77 ਚ ਮੈਂ ਬੀਕਾਨੇਰ ਰਾਜਸਥਾਨ ਤੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟਰਾਂਸਫਰ ਹੋਈ ਸੀ। I am sorry ਕਿ ਮੈਂ ਗੱਲ ਕਰਨ ਵਾਲੀ ਨਹੀਂ, ਲੇਕਿਨ ਨਸ਼ਿਆਂ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ। ਤੇ ਉਸ ਵਕਤ ਵੀ ਹੀਰੋਇਨ ਜਿਹੜੀ ਸੀ ਬਹੁਤ ਜ਼ਿਆਦਾ ਆ ਰਹੀ ਸੀ। ਮੈਂ ਖੁਦ ਸੌਵਾਂ ਦੇ ਹਿਸਾਬ ਨਾਲ, ਕਿਲੋਆਂ ਦੇ ਹਿਸਾਬ ਨਾਲ ਹੀਰੋਇਨ ਪਕੜੀ ਹੋਈ ਆ। ਆਪਣੀ ਪੂਰੀ ਲਾਈਫ 'ਚ 700 ਕੇਸ ਮੈਂ ਬਣਾਏ ਨੇ, ਜਿਨ੍ਹਾਂ ਚੋਂ ਨਾਰਕੋਟਿਕਸ ਦੇ ਬਹੁਤ ਕੇਸ ਪਕੜੇ ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘੱਟ ਤੋਂ ਘੱਟ ਨਹੀਂ 7-8 ਲੱਖ ਰੁਪਏ ਇਨਾਮ ਲਿਆ ਦਾ ਮੈਂ। ਲੇਕਿਨ ਨਸ਼ੇ ਅੱਜ ਤੱਕ ਕਦੀ ਖਤਮ ਨਹੀਂ ਹੋਏ। ਜਿਹੜਾ ਮੁੱਦਾ ਤੁਸੀਂ ਚੁੱਕਿਆ ਹੋਇਆ ਵਾ, ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਾਇਦ ਕੋਈ ਆਉਣ ਵਾਲੇ ਵਕਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ। ਸੌਵਾਂ ਦੇ ਹਿਸਾਬ ਨਾਲ ਸਾਡੇ ਬੱਚੇ, ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ। ਮੈਂ ਆਪਣੀਆਂ ਅੱਖਾਂ ਨਾਲ ਵੇਖੇ ਨੇ ਲੋਕ, ਉਹਨਾਂ ਨੂੰ ਮੈਂ ਖੁਦ ਸਮਝਾਉਂਦਾ ਹੁੰਦਾ ਸੀ, ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ, ਕਿਹਦੇ ਵਾਸਤੇ ਕਰ ਰਹੇ ਹੋ। ਉਹਨਾਂ ਦੇ ਪਿੱਛੇ ਜਿਹੜੇ ਮਗਰਮੱਛ ਬੈਠੇ ਹੋਏ ਨੇ ਵੱਡੇ ਵੱਡੇ, ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਂ ਦੱਸੋ ਬਈ, ਇਹ ਮਾਲ ਕਿੱਥੋਂ ਆਇਆ, ਕਿੰਨੀ ਵਾਰੀ ਆਇਆ, ਪਾਸਟ 'ਚ ਤੁਸੀਂ ਕਿੱਥੋਂ ਕਿੱਥੋਂ ਲੈ ਕੇ ਆਏ ਸੀ, ਦਿੱਤਾ ਕਿਹਨੂੰ? ਕਹਾਣੀਆਂ ਹੀ ਹੋਰ ਸੁਣਾਉਂਦੇ ਸੀ। ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ, ਮੈਂ ਗੱਡੀ ਦੇ ਥੱਲੇ ਖੁਦ ਵੜ ਕੇ ਉਹਦੀ ਤਲਾਸ਼ੀ ਲੈਂਦਾ ਰਿਹਾ ਵਾਂ।
ਸਮਝੌਤਾ ਐਕਸਪ੍ਰੈਸ।
ਬਿਲਕੁਲ ਸੱਚਾਈ ਆ, ਲੇਕਿਨ ਇਹ ਨਸ਼ਾ ਨਹੀਂ ਖਤਮ ਹੋਇਆ। ਤੁਹਾਡਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ, ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ, ਮਾਵਾਂ ਬਹੁਤ ਰੋਂਦੀਆਂ ਨੇ, ਭੈਣਾਂ ਬਹੁਤ ਰੋਂਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁਝ ਜਾਂਦੇ ਨੇ। ਤੇ ਆਹ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਾਰੋਹ ਤੁਸੀਂ ਕੀਤਾ, ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ, ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇਖ ਰਿਹਾ ਹਾਂ। ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ ਸੀ।
ਜਦੋਂ ਅਸੀਂ ਜਾਵਾਂਗੇ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਬਟਾਲੇ ਦਾ ਮੈਂ ਰਹਿਣ ਵਾਲਾ, ਲੇਕਿਨ ਸੈਟਲ ਮੈਂ ਅੰਮ੍ਰਿਤਸਰ ਤੋਂ ਹੋਇਆ ਵਾਂ। ਮੈਂ ਉੱਥੇ ਜਾ ਕੇ ਅਸੀਂ ਬੜੇ ਲੋਕਾਂ ਨਾਲ ਸੈਰ ਸਪਾਟਾ ਕਰਦੇ ਹਾਂ। ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਬਰੂ ਗੱਲ ਕੀਤੀ ਹੈ, ਮੈਂ ਉਹਨਾਂ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ, ਕੀ ਕਰ ਰਹੇ ਨੇ। ਮੈਂ ਤਾਂ ਰੱਬ ਅੱਗੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਵੀ ਤੁਹਾਡਾ ਹੋਵੇ।
ਦੁੱਖ ਤੇ ਬੜੇ ਦਰਦ ਭਰੇ ਕਿੱਸੇ ਹਰ ਇੱਕ ਕੋਲੇ ਪਏ ਨੇ, ਪਰ ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ।